ਸਵਾਗਤ, ਮੈਂ ਹਰਿਸ਼ਪਾਲ ਸਿੰਘ, ਤੁਸੀਂ ਜੁੜੇ ਹੋ N R I today ਦੇ ਨਾਲ। ਸੋਲਾਂ ਅਗਸਤ ਹੈ ਅੱਜ ਔਰ ਅੱਜ ਇਹ ਖਾਸ ਵੀ ਹੈ ਆਮ ਆਦਮੀ ਪਾਰਟੀ ਦੇ ਲਈ, ਕਿਉਂਕਿ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਦਾ ਅੱਜ ਜਨਮ ਦਿਨ ਹੈ ਔਰ ਅੱਜ ਸੋਲਾਂ ਅਗਸਤ ਇਲੈਕਸ਼ਨ ਕਮਿਸ਼ਨ ਐਲਾਨ ਕਰ ਸਕਦਾ ਹੈ ਜਿਮਨੀ ਚੋਣਾਂ ਦਾ ਵੀ। ਹਲਕਾ ਡੇਰਾ ਬਾਬਾ ਨਾਨਕ, ਉਹਦੀ ਜਿਮਨੀ ਚੋਣ ਔਰ ਇਸ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਕੀ ਪੋਜੀਸ਼ਨ ਹੈ, ਕਿਹੜੇ ਕਿਹੜੇ ਚਿਹਰੇ ਨੇ ਔਰ ਕਿੰਨਾਂ ਦੇ ਵਿੱਚ ਫਾਈਟ ਹੈ ਔਰ ਇਹ ਟਿਕਟ ਦਾ ਅਸਲੀ ਹੱਕਦਾਰ ਤੇ ਦਾਅਵੇਦਾਰ ਕੌਣ ਹੋ ਸਕਦਾ ਹੈ, ਇਹਦੇ ਤੇ ਹੀ ਅਸੀਂ ਅੱਜ ਚਰਚਾ ਕਰਾਂਗੇ। ਸਾਡੇ ਨਾਲ ਚਰਚਾ ਕਰਨਗੇ ਮੁਖਦੇਵ ਸਿੰਘ ਅੱਲੋਵਾਲ, ਜ਼ਿਲ੍ਹਾ ਪ੍ਰਧਾਨ ਨੇ ਕਿਸਾਨ ਵਿੰਗ ਆਮ ਆਦਮੀ ਪਾਰਟੀ ਤੋਂ ਔਰ ਇਸ ਤੋਂ ਇਲਾਵਾ ਮੈਂਬਰ ਪਸ਼ੂ ਭਲਾਈ ਬੋਰਡ ਪੰਜਾਬ ਸਰਕਾਰ, ਇਹ ਸਾਡੇ ਨਾਲ ਨੇ। ਸਵਾਗਤ ਹੈ ਜੀ ਤੁਹਾਡਾ ਬਹੁਤ ਬਹੁਤ।
ਮੇਰੇ ਵੱਲੋਂ ਵੀ ਆਪ ਜੀ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਲੋਵਾਲ ਸਾਹਿਬ, ਕੇਜਰੀਵਾਲ ਸਾਹਿਬ ਦਾ ਅੱਜ ਜਨਮ ਦਿਨ ਹੈ ਤੇ ਆਮ ਆਦਮੀ ਪਾਰਟੀ ਦੇ ਵਿੱਚ ਜਨਮ ਦਿਨ ਵਾਲਾ ਉਹ ਉਲਾਸ, ਉਹ ਸੋ ਜਸ਼ਨ ਜਿਹਾ ਦਿਖਾਈ ਨਹੀਂ ਦਿੱਤਾ ਕਿਤੇ।
ਨਹੀਂ ਜੀ, ਅੱਜ ਮੈਂ ਸਾਰੇ ਹੀ ਆਮ ਆਦਮੀ ਪਾਰਟੀ ਦੇ ਲੀਡਰ ਸਾਹਿਬਾਨ, ਵਲੰਟੀਅਰ ਸਾਹਿਬਾਨ ਨੂੰ ਵਧਾਈ ਦਿੰਦਾ ਵਾਂ। ਸਾਡੇ ਅਰਵਿੰਦ ਕੇਜਰੀਵਾਲ ਜੀ ਜੋ ਸੁਪਰੀਮੋ ਨੇ ਆਮ ਆਦਮੀ ਪਾਰਟੀ ਦੇ, ਰੱਬ ਉਹਨਾਂ ਨੂੰ ਲੰਮੀਆਂ ਉਮਰਾਂ ਬਖਸ਼ੇ ਤੇ ਇਸੇ ਤਰ੍ਹਾਂ ਹੀ ਦੇਸ਼ ਦੀ ਰਾਜਨੀਤੀ ਵਿੱਚ ਉਹ ਵਧੀਆ ਤੋਂ ਵਧੀਆ ਕੰਮ ਕਰਦੇ ਰਹਿਣ। ਅਤੇ ਸਾਰੇ ਹੀ ਅਸੀਂ ਵਲੰਟੀਅਰ ਸਾਹਿਬਾਨ ਅੱਜ ਜੋ ਗੁਰਦਾਸਪੁਰ ਦੀ ਸਾਡੀ ਸੰਗਠਨ ਹੈ, ਆਪਾਂ ਜਨਮ ਦਿਨ ਉਹਨਾਂ ਦਾ ਧੂਮ-ਧਾਮ ਨਾਲ ਮਨਾ ਰਹੇ ਹਾਂ, ਵਾਹਿਗੁਰੂ ਦਾ ਓਟ ਆਸਰਾ ਲੈ ਰਹੇ ਹਾਂ ਜੀ।
ਅੱਲੋਵਾਲ ਸਾਹਿਬ, ਡੇਰਾ ਬਾਬਾ ਨਾਨਕ ਜਿਮਨੀ ਚੋਣ ਨੱਕ ਦਾ ਸਵਾਲ ਹੈ ਤੁਹਾਡੇ ਲਈ ਵੀ, ਕਿਉਂਕਿ ਲੋਕ ਸਭਾ ਜਿਹੜੀ ਹੈ ਉਹ ਵੀ ਤੁਸੀਂ ਕੱਢ ਨਹੀਂ ਸਕੇ ਔਰ ਇਹ ਜਿਹੜੀ ਜਿਮਨੀ ਚੋਣ ਹੈ ਇਹ ਕੋਈ ਨਿੱਕੀ ਮੋਟੀ ਗੱਲ ਨਹੀਂ ਹੈ ਤੇ ਮਾਝੇ ਵਾਲਿਆਂ ਦੇ ਵੀ ਮੁੱਛ ਦਾ ਸਵਾਲ ਬਣਿਆ ਪਿਆ। ਹਾਂਜੀ, ਜਿਮਨੀ ਚੋਣ ਦੇ ਵਿੱਚ ਤੁਹਾਨੂੰ ਕੀ ਲੱਗਦਾ ਜੀ ਕਿ ਕਈ ਚਿਹਰੇ ਸਾਹਮਣੇ ਆ ਰਹੇ ਨੇ, ਕਈ ਜਣੇ ਵਿਰੋਧ ਕਰ ਰਹੇ ਨੇ ਅੰਦਰ ਖਾਤੇ, ਕਈ ਬਗਾਵਤ ਕਰ ਰਹੇ ਨੇ ਤੇ ਕਈ ਆਪੋ ਆਪਣੇ ਜਿਹੜੇ ਨੇ ਕੋਕੇ ਫਿੱਟ ਕਰ ਰਹੇ ਨੇ ਕਿਤੇ ਨਾ ਕਿਤੇ, ਕਿਹੜਾ ਚਿਹਰਾ ਅੱਗੇ ਆ ਸਕਦਾ?
ਵੇਖੋ ਜੀ, ਸਾਡੀ ਸਾਰੀ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਡੇਰੇ ਵਿੱਚ ਕੰਮ ਕਰ ਰਹੀ ਹੈ ਡੇਰਾ ਬਾਬਾ ਨਾਨਕ ਦੀ। ਉੱਥੇ ਸਾਡੇ ਜਿੰਨੇ ਵੀ ਵਲੰਟੀਅਰ, ਸਾਡੇ ਜਿਹੜੇ ਪੁਰਾਣੇ ਵੀ ਲੀਡਰ ਨੇ ਸਾਹਿਬਾਨ ਜਿਨ੍ਹਾਂ ਨੇ ਇਲੈਕਸ਼ਨ ਲੜੀ ਹੈ, ਮੌਜੂਦਾ ਸਾਡੇ ਕੋਲ ਚੇਅਰਮੈਨ ਵੀ ਨੇ ਉੱਥੇ, ਡਾਇਰੈਕਟਰ ਵੀ ਨੇ ਪੰਜਾਬ, ਚਾਹੇ ਉਹ ਪੰਜਾਬ ਐਗਰੋ ਦੇ ਹੋਣ ਚਾਹੇ ਮੰਡੀ ਬੋਰਡ ਦੇ ਚੇਅਰਮੈਨ ਹੋਣ, ਸਾਰੇ ਹੀ ਹਲਕੇ ਵਾਸਤੇ ਬਹੁਤ ਵਧੀਆ ਕੰਮ ਕਰ ਰਹੇ ਆ। ਅਤੇ ਜਿਹੜਾ ਹੁਣ ਹੋਣਹਾਰ ਲੀਡਰ ਸਾਡੀ ਆਮ ਆਦਮੀ ਪਾਰਟੀ ਨੂੰ ਥੋੜ੍ਹੇ ਹੀ ਦਿਨਾਂ ਦੇ ਵਿੱਚ ਆਪਾਂ ਅਨਾਉਂਸ ਕਰ ਦੇਣਾ ਆ, ਕਿਉਂਕਿ ਪਾਰਟੀ ਹਾਈ ਕਮਾਂਡ ਦਾ ਇਹ ਜੋ ਫੈਸਲਾ ਆ ਸਾਰਿਆਂ ਨੂੰ ਹੀ ਮਨਜ਼ੂਰ ਹੋਏਗਾ।
ਵੈਸੇ ਤੇ ਤੁਸੀਂ ਫਿਰ ਲੱਕੀ ਹੋ ਅੱਲੋਵਾਲ ਸਾਹਿਬ, ਹੋਣਹਾਰ ਲੀਡਰਾਂ ਦਾ ਢੇਰ ਲੱਗਾ ਪਿਆ ਫਿਰ ਡੇਰੇ ਬਾਬੇ ਨਾਨਕ।
ਵੇਖੋ ਜੀ, ਸਾਰੇ ਹੀ
ਲੀਡਰ ਤਾਂ ਜੇ ਜੇ ਕੋਈ ਇੱਕ ਲੀਡਰ ਮੰਨਦੇ ਹੋ ਤੁਸੀਂ ਹੋਣਹਾਰ ਹੈਗਾ ਤੇ ਲੈ ਦਿਓ ਨਾਮ ਉਹਦਾ।
ਮੈਂ ਕਿਹਾ ਜੀ ਸਾਰੇ ਹੀ ਹੋਣਹਾਰ ਆ, ਮੈਂ ਇੱਕ ਜਣੇ ਦਾ ਨਾਂ ਲੈ ਕੇ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਰੇ ਹੀ ਹੋਣਹਾਰ ਨੇ, ਤਾਂ ਹੀ ਪਾਰਟੀ ਵਾਸਤੇ ਦਿਨ ਰਾਤ ਕੰਮ ਕਰਦੇ ਪਏ ਆ ਤੇ ਪਾਰਟੀ ਨੇ ਉਹਨਾਂ ਨੂੰ ਚੁਣ ਕੇ ਆਪਣੇ ਨੁਮਾਇੰਦੇ ਬਣਾਇਆ ਹੋਇਆ।
ਓਕੇ, ਹੂੰ ਹੂੰ ਅੱਛਾ, ਤੇ ਕਈਆਂ ਨੂੰ ਤੇ ਖੁਸ਼ ਵੀ ਕਰ ਦਿੱਤਾ ਉਹਨਾਂ ਦੀ ਚੇਅਰਮੈਨੀ ਦਾ ਟਾਈਮ ਵਧਾ ਕੇ, ਪਹਿਲਾਂ ਹੀ ਖੁਸ਼ ਕਰਤੇ ਨੇ, ਹੈ ਕੋਈ ਤੁਹਾਨੂੰ ਖਬਰ?
ਵੇਖੋ ਜੀ, ਇਹ ਪੰਜਾਬ ਸਰਕਾਰ ਦਾ ਫੈਸਲਾ ਆ, ਇੱਕ ਕਿਸੇ ਹਲਕੇ ਜਾਂ ਇੱਕ ਚੇਅਰਮੈਨ ਵਾਸਤੇ ਫੈਸਲਾ ਨਹੀਂ ਗਾ, ਇੱਕ ਵਲੰਟੀਅਰ ਲਈ।
ਹੂੰ
ਸਮੁੱਚੇ ਪੰਜਾਬ ਦੇ ਜਿੰਨੇ ਵੀ ਚੇਅਰਮੈਨ ਸਾਹਿਬਾਨ ਨੇ, ਉਹਨਾਂ ਵਾਸਤੇ ਇਹ ਫੈਸਲਾ ਆ ਤੇ ਇਹ ਜੋ ਪਾਰਟੀ ਦਾ ਔਰ ਸਰਕਾਰ ਦਾ ਫੈਸਲਾ ਹੁੰਦਾ ਆ, ਇਹ ਸਿਰ ਮੱਥੇ ਤੇ ਹੁੰਦਾ ਆ ਜੀ।
ਅੱਛਾ, ਤੇ ਇਸ ਵੇਲੇ ਤੁਸੀਂ ਦੇਖ ਰਹੇ ਹੋ ਗੁਰਦੀਪ ਸਿੰਘ ਰੰਧਾਵਾ, ਜਿਨ੍ਹਾਂ ਨੇ ਲੋਕ ਸਭਾ ਦੇ ਵਿੱਚ ਚੁਤਾਲੀ ਹਜ਼ਾਰ ਵੋਟ ਜਿਹੜੀ ਹੈ ਉਹ ਤੋਂ ਉੱਪਰ ਥੋੜ੍ਹੀ ਜਿਹੀ ਵੋਟ ਲੈ ਕੇ ਤੇ ਬੜਾ ਵੱਡਾ ਹੱਲਾ ਕਰ ਦਿੱਤਾ ਸੀ। ਦਾਅਵੇਦਾਰ ਤੇ ਮਜ਼ਬੂਤ ਨੇ ਉਹ, ਜਿਹਨੇ ਚੁਤਾਲੀ ਹਜ਼ਾਰ ਵੋਟ ਜਿਹੜੀ ਹੈ ਉਹ ਕੱਢੀ ਹੈ ਲੋਕ ਸਭਾ ਦੇ ਵਿੱਚ, ਤੇ ਜ਼ਿਮਨੀ ਚੋਣ 'ਚ ਤੇ ਉਹ ਪਾਦੂ ਪਟਾਕੇ।
ਵੇਖੋ, ਗੱਲ ਇਸ ਤਰ੍ਹਾਂ ਹੈਗੀ ਹੈ ਕਿ ਬਿਲਕੁਲ ਪਾਰਟੀ ਪੱਬਾਂ ਭਾਰ ਆ, ਜਿਹੜੀ ਲੀਡਰਸ਼ਿਪ ਆ ਪੱਬਾਂ ਭਾਰ ਆ।
ਹੂੰ
ਤੁਸੀਂ ਗੱਲ ਕਰ ਰਹੇ ਸੀ ਲੋਕ ਸਭਾ ਇਲੈਕਸ਼ਨ ਦੀ ਮੇਰੇ ਨਾਲ ਪਹਿਲਾਂ ਕਿ ਤੁਸੀਂ ਇਹ ਲੋਕ ਸਭਾ ਜਿਹੜੀ ਹੈ ਜਿੱਤ ਨਹੀਂ ਪਾਏ।
ਹੂੰ
ਲੋਕ ਸਭਾ ਦੀ ਗੱਲ ਕੁਝ ਹੋਰ ਹੁੰਦੀ ਹੈ। ਤੁਸੀਂ ਜਲੰਧਰ ਵਾਲੀ ਇਲੈਕਸ਼ਨ ਨੂੰ ਦੇਖ ਲਓ, ਉੱਥੇ ਵੀਹ ਦਿਨ ਲੋਕਾਂ ਦਾ ਡਿਸੀਜਨ ਕੀ ਸੀਗਾ ਤੇ ਵੀਹ ਦਿਨ ਬਾਅਦ ਦੇਖੋ ਜਿਹੜੇ ਸਾਡੇ ਮਹਿੰਦਰ ਭਗਤ ਜੀ ਨੇ ਕਿੱਡੀ ਵੱਡੀ ਉਹਨਾਂ ਨੂੰ ਲੀਡ ਦੇ ਨਾਲ ਲੋਕਾਂ ਜਿਤਾ ਕੇ ਤੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹਾ ਦਿੱਤੀਆਂ।
ਹੂੰ ਹੂੰ
ਆਖਰੇ ਨੇ
ਭਗਵੰਤ ਮਾਨ ਜੀ ਆਪ ਆ ਕੇ ਬੈਠ ਗਏ ਨਾ, ਹੁਣ ਡੇਰੇ ਬਾਬੇ ਨਾਨਕ ਤੇ ਨਹੀਂ ਨਾ ਬੈਠਣਗੇ।
ਵੇਖੋ ਜੀ, ਅਸੀਂ ਸਾਰੇ ਭਗਵੰਤ ਮਾਨ, ਸਾਡੇ ਕੋਲ ਕੁਲਦੀਪ ਸਿੰਘ ਧਾਲੀਵਾਲ ਜੀ ਸਾਡੇ ਜਿਹੜੇ ਆ ਇੰਚਾਰਜ ਲਾ ਦਿੱਤਾ ਗਿਆ ਉਹਨਾਂ ਨੂੰ, ਕੈਬਨਿਟ ਮਿਨਿਸਟਰ ਨੇ।
ਹੂੰ ਹੂੰ
ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ ਸਾਡੇ ਉਪ ਪ੍ਰਧਾਨ ਪੰਜਾਬ ਤੇ ਐਮਐਲਏ ਬਟਾਲਾ ਹਲਕੇ ਤੋਂ, ਉਹਨਾਂ ਦੀ ਡਿਊਟੀ ਲਾ ਦਿੱਤੀ ਹੈ। ਸਾਡੇ ਹੋਰ ਵੀ ਵਲੰਟੀਅਰ ਸਹਿਬਾਨ।
ਅੱਜ ਵੀ ਅੱਜ ਕੋਈ ਪਟਾਕਾ ਪੈਣ ਵਾਲਾ ਜੀ ਸ਼ਾਮ?
ਚਾਹੇ ਜਦੋਂ ਇਲੈਕਸ਼ਨ ਦਾ ਐਲਾਨ ਹੋਣਾ, ਉਸ ਤੋਂ ਬਾਅਦ ਜਲਦੀ ਪਾਰਟੀ ਵੀ ਇਹਦੇ ਉੱਤੇ ਡਿਸੀਜਨ ਲੈ ਲੇਗੀ।
ਤੇ ਜਿਹੜੀ ਡੇਰਾ ਬਾਬਾ ਨਾਨਕ ਹੈ, ਸੋ ਉੱਥੇ ਕੋਈ ਨਾ ਕੋਈ ਕਿਸੇ ਦੇ ਘਰ ਫਿਰ ਲੱਡੂ ਵੰਡੇ ਜਾ ਸਕਦੇ, ਕੋਈ ਨਾ ਕੋਈ ਲੱਗਦਾ ਮਾਹੌਲ।
ਵੇਖੋ ਜੀ, ਇਲੈਕਸ਼ਨ ਦਾ ਪਹਿਲਾਂ ਐਲਾਨ ਹੋਣਾ, ਉਸ ਤੋਂ ਬਾਅਦ ਪਾਰਟੀ ਨੇ ਡਿਸੀਜਨ ਕਰਨਾ, ਚਾਹੇ ਉਹਨੂੰ ਦੋ ਦਿਨ ਹੀ ਕਿਉਂ ਨਾ ਲੱਗ ਜਾਣ, ਜਲਦ ਤੋਂ ਜਲਦ ਪਾਰਟੀ ਨੇ ਜਿਹੜਾ ਆਪਣਾ ਫੈਸਲਾ ਦੇ ਦੇਣਾ ਤੇ ਕੈਂਡੀਡੇਟ ਜਿਹੜੇ ਆਪਣੇ ਲੱਗ ਜਾਣਾ ਉਹਨਾਂ ਚੋਣ ਪ੍ਰਚਾਰ ਦੇ ਵਿੱਚ, ਤੇ ਵਲੰਟੀਅਰ ਤੇ ਪਹਿਲਾਂ ਹੀ ਲੱਗੇ ਹੋਏ ਆ ਜੀ।
ਹੂੰ ਠੀਕ ਹੈ। ਮੁਖਦੇਵ ਸਿੰਘ ਅੱਲੋਵਾਲ ਜਿਹੜੇ ਹੈ, ਉਹਨਾਂ ਦੇ ਮਨ ਦੇ ਵਿੱਚ ਕਿਹਦਾ ਨਾਂ ਹੈ?
ਮੇਰੇ ਵਾਸਤੇ ਨਾਮ ਚਾਹੇ ਬੜੇ ਨੇ ਮੇਰੇ ਮਨ ਦੇ ਵਿੱਚ, ਪਰ ਮੇਰੀ ਇੱਕ ਅਰਦਾਸ ਹੈ ਕਿ ਪਰਮਾਤਮਾ ਅੱਗੇ ਜਿਹੜਾ ਵੀ ਕੈਂਡੀਡੇਟ ਪਾਰਟੀ ਦਊਗੀ ਕਿ ਆਪਾਂ ਵਾਹਿਗੁਰੂ ਦਾ ਓਟ ਆਸਰਾ ਲੈ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਡੇਰੇ ਹਲਕੇ ਦੀ ਆਵਾਜ਼ ਨੂੰ ਜਿਹੜੀ ਹੈ ਵਿਧਾਨ ਸਭਾ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਾਡਾ ਵਧੀਆ ਕੈਂਡੀਡੇਟ ਜਿਹੜਾ ਆਏਗਾ, ਉਹਨੂੰ ਵੋਟਾਂ ਪਾ ਕੇ ਜਿਤਾ ਕੇ ਤੇ ਡੇਰੇ ਦੀ ਆਵਾਜ਼ ਜਿਹੜੀ ਹੈ ਬੁਲੰਦ ਕਰਾਂਗੇ ਤੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਇਹ ਸੀਟ ਪਾ ਦਿੱਤੀ ਜਾਊਗੀ।
ਹੂੰ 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 ਮੁਖਦੇਵ ਸਿੰਘ ਅੱਲੋਵਾਲ ਹੋਣਾ ਨੇ ਪ੍ਰਧਾਨਗੀ ਦਾ ਮਜ਼ਾ ਵੀ ਲੈ ਲਿਆ, ਪੰਜਾਬ ਸਰਕਾਰ ਦੇ ਜਿਹੜੇ ਤੁਸੀਂ ਮੈਂਬਰ ਹੋ ਪਸ਼ੂ ਭਲਾਈ ਬੋਰਡ ਦੇ, ਉਹਦਾ ਵੀ ਤਜਰਬਾ ਤੁਹਾਡੇ ਕੋਲ ਹੋ ਗਿਆ। ਤੇ ਕੀ ਲੱਗਦਾ ਤੁਹਾਨੂੰ ਐਮਐਲਏ ਵਾਲੀ ਜਿਹੜੀ ਖੇਡ ਹੈ ਇਹ ਮੈਦਾਨ 'ਚ ਉਤਰੋਗੇ ਕਿ ਉਤਰਨ ਦੇ ਚਾਂਸ ਹੈ ਕਿ ਜਾਂ ਹੈ ਮਨ ਦੇ ਵਿੱਚ ਲੱਡੂ ਫੁੱਟਦੇ ਨੇ ਕਿ ਕਿਤੇ ਟਿਕਟ ਆ ਜਾਵੇ ਤੇ ਫਿਰ ਆਪਾਂ ਕੱਢ ਸਕਦੇ ਹਾਂ?
ਵੇਖੋ ਸਰ, ਜਿਹੜੀ ਖੇਡ ਦੀ ਗੱਲ ਤੁਸੀਂ ਕੀਤੀ ਹੈ, ਚਾਹੇ ਕੈਂਡੀਡੇਟ ਦੋ ਹੁੰਦੇ ਆ, ਤਿੰਨ ਵੀ ਹੁੰਦੇ ਆ, ਇੱਕ ਕਿਸੇ ਪਾਰਟੀ ਤੋਂ ਹੁੰਦਾ, ਦੂਸਰਾ ਕਿਸੇ ਪਾਰਟੀ ਤੋਂ ਹੁੰਦਾ, ਦੋਨਾਂ ਦੀ ਇੱਕ ਇੱਕ ਵੋਟ ਹੁੰਦੀ ਹੈ।
ਹੂੰ ਜੀ ਠੀਕ ਹੈ।
ਮੰਨ ਲਓ ਮੈਂ ਕੈਂਡੀਡੇਟ ਆ, ਤੁਸੀਂ ਕੈਂਡੀਡੇਟ ਹੋ, ਤੁਹਾਡੀ ਵੀ ਇੱਕ ਵੋਟ ਹੈ, ਮੇਰੀ ਵੀ ਇੱਕ ਵੋਟ ਹੈ। ਪਰ ਜਦੋਂ ਅਸੀਂ ਪਾਰਟੀ ਵੱਲੋਂ ਇਲੈਕਸ਼ਨ ਲੜਦੇ ਆ, ਇਹ ਫੈਸਲਾ ਲੋਕਾਂ ਦਾ ਹੁੰਦਾ ਕਿਹਨੂੰ ਜਿਤਾ ਕੇ ਆਪਾਂ ਜਿਹੜਾ ਆ ਵਿਧਾਨ ਸਭਾ ਜਾਂ ਪਾਰਲੀਮੈਂਟ ਦੇ ਵਿੱਚ ਭੇਜਣਾ ਆ। ਇਹ ਲੋਕਾਂ ਦਾ ਫੈਸਲਾ, ਲੋਕ ਇਹਦੇ 'ਚ ਵੱਡੇ ਹੁੰਦੇ ਆ।
ਮੁਖਦੇਵ ਸਿੰਘ ਅੱਲੋਵਾਲ ਆਪਣੇ ਆਪ ਨੂੰ ਕੀ ਸਮਝਦੇ ਨੇ? ਕਿੰਗ ਸਮਝਦੇ, ਕਿੰਗ ਮੇਕਰ ਸਮਝਦੇ ਨੇ? ਕੀ ਹੋਇਆ ਇਸ ਵਾਰੀ?
ਵੇਖੋ ਜੀ, ਪਾਰਟੀ ਨੇ ਜਿੱਥੇ ਵੀ ਡਿਊਟੀ ਲਾਈ ਹੈ, ਚਾਹੇ ਗੁਜਰਾਤ, ਹਿਮਾਚਲ, ਚਾਹੇ ਜਲੰਧਰ ਦੀਆਂ ਦੋ ਜ਼ਿਮਨੀ ਚੋਣਾਂ ਆਪਾਂ ਹੰਢਾਈਆਂ ਨੇ, ਹਰ ਜਗ੍ਹਾ ਉੱਤੇ ਜਿੱਥੇ ਵੀ ਡਿਊਟੀ ਲੱਗੀ ਹੈ, ਪਰਮਾਤਮਾ ਦੀ ਕਿਰਪਾ ਨਾਲ ਆਪਾਂ ਡਰ ਕੇ ਕਹਿੰਦੇ ਆ ਕਿ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਉੱਤੇ ਹਰ ਕੈਂਡੀਡੇਟ ਨੂੰ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਦੇ ਨਾਲ ਆ ਜਿਤਾ ਕੇ ਅੱਜ ਆਪਾਂ ਬੈਠੇ ਹਾਂ ਜੀ।
ਠੀਕ ਹੈ। ਤੁਸੀਂ ਜਿੱਥੇ ਜਿੱਥੇ ਵੀ ਤੁਹਾਡੀ ਡਿਊਟੀ ਲੱਗੀ, ਜਿਹੜਾ ਜਿਹੜਾ ਏਰੀਆ, ਜਿਹੜਾ ਜਿਹੜੀ ਵਾਰਡ ਜਾਂ ਜਿਹੜਾ ਪਿੰਡ ਤੁਹਾਨੂੰ ਦਿੱਤਾ ਗਿਆ, ਤੁਸੀਂ ਵਾਕਿਆ ਹੀ ਜਿਤਾਇਆ?
ਮੈਂ ਜਲੰਧਰ ਦੀਆਂ ਦੋ ਜ਼ਿਮਨੀ ਚੋਣਾਂ ਦੀ ਗੱਲ ਕਰ ਲੈਂਦੇ ਹਾਂ ਕਿਉਂਕਿ ਜ਼ਿਆਦਾ ਟਾਈਮ ਨਹੀਂ ਹੋਇਆ, ਚਾਹੇ ਉਹ ਕੈਂਡੀਡੇਟ ਤੇ ਚਲੇ ਗਏ ਸੁਸ਼ੀਲ ਰਿੰਕੂ, ਜਿੱਥੇ ਵੀ ਡਿਊਟੀ ਲੱਗੀ ਹੈ ਉਹ ਸਾਰੇ ਵਾਰਡ ਆਪਾਂ ਜਿੱਤੇ ਆ।
ਹੂੰ
ਤਿਹੱਤਰ ਨੰਬਰ ਵਾਰਡ ਦਾ ਤੁਸੀਂ ਰਿਕਾਰਡ ਦੇਖ ਸਕਦੇ ਹੋ।
ਜੀ।
ਜੇ ਮਹਿੰਦਰ ਭਗਤ ਜੀ ਦੇ ਬੂਥਾਂ ਦੀ ਗੱਲ ਕਰ ਲਈਏ, ਇੱਕ ਸੌ ਇੱਕ ਨੰਬਰ ਬੂਥ ਸੀਗਾ, ਉਹਦਾ ਰਿਕਾਰਡ ਦੇਖੋ ਜਾ ਕੇ, ਇੱਕ ਸੌ ਪੰਤਾਲੀ ਵੋਟਾਂ ਦੇ ਫਰਕ ਨਾਲ ਆਪਾਂ ਉਹ ਵੀ ਬੂਥ ਜਿਹੜਾ ਜਿਤਾ ਕੇ ਦਿੱਤਾ।
ਅੱਛਾ, ਜੇ ਰਿਕਾਰਡ ਨੂੰ ਧਿਆਨ ਦੇ ਵਿੱਚ ਰੱਖ ਲਵੇ ਤੁਹਾਡੀ ਹਾਈ ਕਮਾਂਡ ਤੇ ਜਿਹੜਾ ਵੀ ਡਿਸੀਜਨ ਕਮੇਟੀ ਹੈ ਤੁਹਾਡੀ, ਤਾਂ ਤੁਹਾਨੂੰ ਕੀ ਲੱਗਦਾ ਹੈ ਜੀ ਕਿ ਮੁਖਦੇਵ ਸਿੰਘ ਅੱਲੋਵਾਲ ਜਿਹੜੇ ਨੇ ਉਹਨਾਂ ਨੂੰ ਵੀ ਇਹ ਚੈਲੰਜ ਦਿੱਤਾ ਜਾ ਸਕਦਾ ਡੇਰੇ ਬਾਬੇ ਨਾਨਕ ਦਾ?
ਵੇਖੋ, ਸਾਰੇ ਤਾਂ ਪਾਰਟੀ ਹਾਈ ਕਮਾਂਡ ਦੀ ਮਰਜ਼ੀ ਹੈ, ਆਪਾਂ ਤਾਂ ਸੇਵਾਦਾਰ ਆ, ਆਪਣੇ ਲੋਕਾਂ ਦੀ, ਆਪਣੇ ਭੈਣ ਭਰਾਵਾਂ ਦੀ ਜਿਹੜੀ ਆਵਾਜ਼ ਹੈ ਉਹ ਚੁੱਕ ਸਕਦੇ ਆ ਪੰਜਾਬ ਲੈਵਲ ਤੇ ਚਾਹੇ ਹਿੰਦੁਸਤਾਨ ਲੈਵਲ ਦੇ ਉੱਤੇ।
ਹੂੰ ਅੱਛਾ, ਇਹ ਨਾ ਆਖਰੀ ਦੇ ਵਿੱਚ ਦੱਸ ਦਿਓ ਕਿ ਫੁੱਟ ਤੇ ਨਹੀਂ ਹੈਗੀ ਇੱਥੇ ਲੀਡਰਸ਼ਿਪ ਦੇ ਵਿੱਚ, ਧੜੇ ਤੇ ਨਹੀਂ ਹੈਗੇ ਤੁਹਾਡੇ ਡੇਰੇ ਬਾਬੇ ਨਾਨਕ ਦੇ ਵਿੱਚ?
ਨਹੀਂ ਜੀ, ਬਿਲਕੁਲ ਕੋਈ ਫੁੱਟ ਨਹੀਂ ਹੈਗੀ, ਬਹੁਤ ਵਧੀਆ ਸਾਰੇ ਮਿਲ ਕੇ ਸਾਰੇ ਵਲੰਟੀਅਰ ਉੱਥੇ ਕੰਮ ਕਰ ਰਹੇ ਆ ਤੇ ਜਦੋਂ ਹੀ ਅਨਾਉਂਸ ਹੋ ਜਾਂਦੀ ਹੈ ਤੁਹਾਨੂੰ ਆਪ ਹੀ ਰਿਜ਼ਲਟ ਦੇਖਣ ਨੂੰ ਮਿਲ ਜਾਣਾ ਜਿੱਦਣ ਵੋਟਾਂ ਪੈਣੀਆਂ।
ਪਿਛਲੇ ਦਿਨਾਂ ਦੇ ਵਿੱਚ ਇੱਕ ਪੋਸਟ ਤੇ ਘੁੰਮ ਰਹੀ ਸੀ ਸੋਸ਼ਲ ਮੀਡੀਆ ਦੇ ਉੱਤੇ ਕਿ ਆਹ ਫਲਾਣੇ ਲੀਡਰ ਜਿਹੜੇ ਇਹਨਾਂ ਨੂੰ ਬਦਲ ਦਿਓ, ਨਹੀਂ ਤਾਂ ਫਿਰ ਇੱਥੇ ਖਡੂਰ ਸਾਹਿਬ ਨਾ ਬਣ ਜੇ, ਖਡੂਰ ਵਾਲੀ ਖਡੂਰ ਸਾਹਿਬ ਵਾਲੀ ਹਾਲਤ ਹੋ ਸਕਦੀ ਹੈ। ਉਹ ਪੋਸਟ ਝੂਠੀ ਥੋੜੀ ਸੀ। ਇਹਦਾ ਮਤਲਬ ਕਿਤੇ ਧੂੰਆਂ ਉਦੋਂ ਹੀ ਉੱਠਦਾ ਭਾਜੀ ਕਿਤੇ ਅੱਗ ਲੱਗੀ ਹੋਵੇ।
ਸਰ ਸਰ ਵੇਖੋ, ਜਿਹੜਾ ਇੱਕ ਪਰਿਵਾਰ ਹੁੰਦਾ, ਦੋ ਭਾਂਡੇ ਉੱਥੇ ਉਹ ਖੜਕਣੇ ਹੀ ਖੜਕਣੇ ਆ। ਛੋਟੀਆਂ-ਮੋਟੀਆਂ ਗੱਲਾਂ ਇਹਨਾਂ ਨੂੰ ਆਪ ਹੀ ਜਿਹੜਾ ਆ ਮਸਲਾ ਹੱਲ ਕਰ ਲਿਆ ਜਾਊਗਾ, ਕੋਈ ਐਡੀ ਵੱਡੀ ਗੱਲ ਨਹੀਂ ਗੀ, ਇਹਨੂੰ ਕੋਈ ਡੂੰਘਾਈ ਨਾਲ ਲੈਣ ਦੀ ਲੋੜ ਨਹੀਂ। ਸਾਰੀ ਪਾਰਟੀ ਇੱਕ ਮੁੱਠ ਆ।
ਟੱਕਰ ਕਿਹਦੇ ਨਾਲ ਹੈ ਤੁਹਾਡੀ?
ਟੱਕਰ ਵੇਖੋ ਜੀ, ਸਾਡੇ ਕੋਲ ਮਾਨ ਸਾਹਿਬ ਵੱਲੋਂ ਜਿਹੜੇ ਅੱਜ ਢਾਈ ਸਾਲ ਦੇ ਜਿਹੜੇ ਸਾਡੇ ਕੀਤੇ ਹੋਏ ਕੰਮ ਹੈ, ਚਾਹੇ ਬਿਜਲੀ ਦੇ ਬਿੱਲ ਆ, ਚਾਹੇ ਨੌਕਰੀ ਜਿਹੜੀ ਆ ਸੰਤਾਲੀ ਹਜ਼ਾਰ ਦੇ ਲਗਭਗ ਨੌਕਰੀ ਵੰਡ ਚੁੱਕੇ ਆ, ਫਿਰ ਪੁਲਿਸ ਸੁਰੱਖਿਆ ਜਿਹੜੀ ਫੋਰਸ ਆ, ਇੰਨਾ ਕੁਛ ਪੰਜਾਬ ਵਾਸੀਆਂ ਦੀ ਜਿਹੜਾ ਝੋਲੀ ਪਾ ਦਿੱਤਾ ਆ ਸਰਕਾਰ ਨੇ ਆਪਣੇ ਵਾਅਦੇ ਮੁਤਾਬਕ, ਤੇ ਟੱਕਰ ਮੈਨੂੰ ਨਹੀਂ ਲੱਗਦਾ ਸਾਡੀ ਕਿਸੇ ਨਾਲ ਹੈ। ਇਹ ਵੀ ਸੀਟ ਜਿਹੜੀ ਹੈ
ਕਾਂਗਰਸ ਪਾਰਟੀ ਨਾਲ ਵੇਖੋ ਵਿਰੋਧੀ ਧਿਰ ਤੇ ਹੈ ਨਾ ਤੁਹਾਡੀ ਕੋਈ ਨਾ ਕੋਈ। ਇਸ ਵੇਲੇ ਤਾਜ਼ਾ ਤਾਜ਼ਾ ਅਗਲਾ ਨੇ ਲੋਕ ਸਭਾ ਸੀਟ ਜਿਹੜੀ ਹੈ ਉਹ ਜਿੱਦਾਂ ਸ਼ੇਰ ਦੇ ਜਬਾੜੇ ਦੇ ਵਿੱਚੋਂ ਬੋਟੀ ਕੱਢਣੀ ਹੁੰਦੀ, ਕੱਢ ਲਈ ਹੈ ਅਗਲਿਆਂ ਨੇ, ਤੇ ਤੁਸੀਂ ਉਹਨਾਂ ਨੂੰ ਬੜਾ ਹਲਕੇ 'ਚ ਲੈ ਰਹੇ ਹੋ। ਕਾਂਗਰਸ ਪਾਰਟੀ ਹੈ ਅਗਲੇ ਪਾਸੇ, ਫਿਰ ਅਕਾਲੀ ਦਲ ਵੀ ਹੈ। ਲੰਗਾਹ ਦਾ ਨਾਂ ਸੁਣ ਕੇ ਕਈਆਂ ਦਾ ਜਿਹੜੇ ਹੈ ਨਾ ਸਿਆਸੀ ਬੰਦੇ, ਉਹਨਾਂ ਦਾ ਸਾਰਾ ਸਿਰ ਚੱਕਰ ਖਾ ਜਾਂਦਾ।
ਸਰ ਲੋਕ ਬੜੇ ਉਤਾਵਲੇ ਆ, ਇਹਨਾਂ ਪੁਰਾਣਿਆਂ ਨੇ ਕੋਈ ਠੇਕਾ ਨਹੀਂ ਲਿਆ ਹੋਇਆ ਵੀ ਇਹੀ ਲੋਕਾਂ ਦੇ ਕੰਮ ਕਰਵਾ ਸਕਦੇ ਆ, ਆਵਾਜ਼ ਚੁੱਕ ਸਕਦੇ ਆ।
ਠੀਕ ਹੈ।
ਰੰਧਾਵਾ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ ਜੀ, ਉਹ ਕਾਂਗਰਸੀ ਪਰਿਵਾਰ ਹੈ, ਬੜਾ ਪੁਰਾਣਾ, ਉਹਨਾਂ ਦੇ ਫਾਦਰ ਸਾਹਿਬ ਦੇ ਟਾਈਮ ਤੋਂ ਉਹਨਾਂ ਦੇ ਕੀਤੇ ਹੋਏ ਕੰਮਾਂ ਦਾ ਲੋਕਾਂ ਨੇ ਮੁੱਲ ਪਾਇਆ ਹੋਇਆ। ਹੁਣ ਜਿਹੜਾ ਆ ਸਰਦਾਰ ਭਗਵੰਤ ਸਿੰਘ ਜੀ ਦੀ, ਮਾਨ ਜੀ ਦੀ ਅਗਵਾਈ ਵਿੱਚ ਇਹ ਜਿਹੜੀ ਆਪਾਂ ਇਲੈਕਸ਼ਨ ਲੜਨੀ ਹੈ, ਤੁਹਾਨੂੰ ਦੱਸ ਦਿਆਂਗੇ ਵੀ ਆਮ ਆਦਮੀ ਪਾਰਟੀ ਇਲੈਕਸ਼ਨ ਕਿਸ ਤਰ੍ਹਾਂ ਜਿੱਤ ਕੇ ਤੇ ਲੋਕਾਂ ਦੇ ਡੇਰੇ 'ਚ ਕੰਮ ਕਰਾਉਂਦੀ ਹੈ।
ਰਵੀ ਕਰਨ ਸਿੰਘ ਕਾਹਲੋਂ, ਮੰਨਦੇ ਹੋ ਕਿ ਉਹ ਆਣ ਕੇ ਤੇ ਆਮ ਆਦਮੀ ਪਾਰਟੀ ਦੀ ਸੀਟ ਕਢਾ ਸਕਦੇ ਆ?
ਵੇਖੋ ਜੀ, ਉਹ ਤਾਂ ਪਹਿਲਾਂ ਮੇਰੇ ਹਿਸਾਬ ਨਾਲ ਉਹ ਅਕਾਲੀ ਦਲ ਦੇ ਵਿੱਚ ਸਨ ਤੇ ਦੋ ਵਾਰ ਉਹ ਇਲੈਕਸ਼ਨ ਵੀ ਲੜ ਚੁੱਕੇ ਆ, ਉਹ ਆਪਣੀ ਇਲੈਕਸ਼ਨ ਨਹੀਂ ਜਿੱਤ ਪਾਏ। ਔਰ ਦੂਸਰੀ ਗੱਲ ਤੁਸੀਂ ਕੀਤੀ ਹੈ, ਇਸ ਟਾਈਮ ਸ਼ਾਇਦ ਉਹ ਪ੍ਰੈਜ਼ੈਂਟ ਟਾਈਮ ਬੀਜੇਪੀ ਦੇ ਵਿੱਚ ਨੇ।
ਹੂੰ
ਉਹਨਾਂ ਬਾਰੇ ਬੀਜੇਪੀ ਦਾ ਪੰਜਾਬ 'ਚ ਮੈਨੂੰ ਦੱਸ ਦਿਓ ਕਿੱਥੇ ਜੇ ਕੋਈ ਇੱਕ ਸੀਟ ਵੀ ਲੈ ਕੇ ਗਈ ਹੈ ਉਹ।
ਨਹੀਂ, ਮੈਂ ਤੁਹਾਡੇ ਤੋਂ ਪੁੱਛ ਰਿਹਾ ਵੀ ਕਈ ਵਾਰੀ ਹੁੰਦਾ ਹੈ ਕਿ ਵੈਸੇ ਰਵੀਕਰਨ ਸਿੰਘ ਕਾਹਲੋਂ ਹੋਣਾ ਦਾ ਪਿਛਲਾ ਕਾਫੀ ਦਿਨਾਂ ਤੋਂ ਨਾ ਚਰਚਾ ਜ਼ੋਰਾਂ ਤੇ ਹੈ, ਤੁਹਾਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਦੇ ਬੇੜੇ 'ਚ ਸਵਾਰ ਹੋ ਸਕਦੇ ਨੇ? ਕੋਈ ਇਸ਼ਾਰਾ ਹੈ ਤੁਹਾਨੂੰ, ਕਿਸੇ ਦੀ ਰਾਏ ਲਈ ਗਈ ਹੈ ਵੀ ਭਾਈ ਜੇ ਕਿਤੇ ਆਉਂਦੇ ਨੇ ਤੇ ਉਹਨਾਂ ਦੇ ਨਾਲ ਨਾਰਾਜ਼ਗੀ ਤਾਂ ਨਹੀਂ ਤੁਰੋਗੇ? ਕੋਈ ਗੱਲਬਾਤ ਹੋਈ?
ਨਹੀਂ ਸਰ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਮੇਰੇ ਧਿਆਨ ਦੇ ਵਿੱਚ ਅਤੇ ਨਾ ਹੀ ਕੋਈ ਉਹਨਾਂ ਦੀ ਮੀਟਿੰਗ ਹੋਈ ਹੈ।
ਹਾਂ, ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ।
ਵੇਖੋ ਜੀ, ਉਹ ਬਹੁਤ ਪਹਿਲਾਂ ਸਾਡੀ ਪਾਰਟੀ ਨੂੰ ਜਿਹੜਾ ਉਹ ਛੱਡ ਚੁੱਕੇ ਆ।
ਹੂੰ
ਸ਼ਾਇਦ ਆ ਤੁਹਾਡੇ ਕੋਲੋਂ ਨਾਮ ਸੁਣਨ ਨੂੰ ਕਾਫੀ ਛੇ ਕੁ ਸਾਲਾਂ ਬਾਅਦ ਨਾਮ ਸੁਣਨ ਨੂੰ ਮਿਲਿਆ। ਕੋਈ ਇਸ ਤਰ੍ਹਾਂ ਦੀ ਖਬਰ ਨਹੀਂ, ਆਮ ਆਦਮੀ ਪਾਰਟੀ ਦੇ ਵਿੱਚ ਵਲੰਟੀਅਰ ਹੋਊਗਾ ਜੀ।
ਹੂੰ ਹੂੰ ਸਿਆਸਤ ਦੇ ਵਿੱਚ ਕਿੱਥੇ ਸਕਾ ਹੁੰਦਾ ਜੇ ਕੋਈ? ਇੱਥੇ ਤੇ ਕੁਰਸੀ ਸਕੀ ਹੁੰਦੀ ਜੇ, ਤੇ ਕੁਰਸੀ ਆ ਤੇ ਕਦੋਂ ਕੌਣ ਕਿਹਨੂੰ ਛੱਡ ਦੇ ਕੋਈ ਪਤਾ ਥੋੜੀ ਲੱਗਦਾ। ਅੱਲੋਵਾਲ ਸਾਹਿਬ, ਤੁਸੀਂ ਵੀ ਜਾਣਦੇ ਹੋ ਚੰਗੀ ਤਰ੍ਹਾਂ।
ਸਰ, ਜਦੋਂ ਤੁਸੀਂ ਇੱਕ ਚੀਜ਼ ਨੋਟ ਕਰਿਓ, ਛੋਟੀਆਂ-ਛੋਟੀਆਂ ਨਹਿਰਾਂ, ਛੋਟੇ-ਛੋਟੇ ਦਰਿਆ ਜਦੋਂ ਸਮੁੰਦਰ ਦੇ ਵਿੱਚ ਜਾ ਕੇ ਰਲਦੇ ਆ ਨਾ, ਉਹ ਸਮੁੰਦਰ ਦਾ ਹੀ ਰੂਪ ਲੈ ਲੈਂਦੇ, ਉਹਨੂੰ ਸਮੁੰਦਰ ਦੇ ਨਾਂ ਨਾਲ ਜਾਣਿਆ ਜਾਂਦਾ, ਨਾ ਕਿ ਉਹਨੂੰ ਕਿਹਾ ਜਾਂਦਾ ਆਹ ਵਾਲਾ ਨਾਲਾ।
ਹੂੰ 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 ਅੱਲੋਵਾਲ ਸਾਹਿਬ, ਸਮੁੰਦਰ ਸਮੁੰਦਰ ਇੱਕੋ ਹੀ ਹੈ, ਸਮੁੰਦਰ ਚਾਰ ਪੰਜ ਨਹੀਂ ਹੈਗੇ।
ਜੇ ਕੋਈ ਆਉਂਦਾ ਵੀ ਹੈ ਤਾਂ ਉਹਦਾ welcome ਹੈ।
ਇੱਥੇ ਹੁਣ ਸਿਆਸਤ ਦੇ ਵਿੱਚ ਕਈ ਸਮੁੰਦਰ ਨੇ, ਇੱਕ ਸਮੁੰਦਰ ਆਪ ਵਾਲਿਆਂ ਕੋ, ਇੱਕ ਬੀਜੇਪੀ ਵਾਲਿਆਂ ਕੋ, ਇੱਕ ਕਾਂਗਰਸ ਵਾਲਿਆਂ ਕੋ, ਅਕਾਲੀ ਦਲ ਕਹਿੰਦੇ ਸਾਡਾ ਵੀ ਸਮੁੰਦਰ ਹੈ। ਹੁਣ ਆਹ ਜਿਹੜੇ ਨਿੱਕੇ ਨਿੱਕੇ ਨਾਲੇ ਨੇ ਕਿਹੜੇ ਸਮੁੰਦਰ 'ਚ ਵੜਨ ਲੱਗੇ ਨੇ ਉਹ ਦੱਸ ਦਿਓ।
ਸਰ, ਇਹ ਸਮੁੰਦਰ ਨੇ ਸਾਡੇ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇਲੈਕਸ਼ਨ ਲੜੀ ਜਾਣੀ ਹੈ।
ਹੂੰ
ਪਾਰਟੀ ਦਾ ਜੋ ਫੈਸਲਾ ਉਹ ਸਾਨੂੰ ਬਿਲਕੁਲ ਮਨਜ਼ੂਰ ਹੈ।
ਸੋ ਇਹ ਸਨ ਸਾਡੇ ਨਾਲ ਮੁਖਦੇਵ ਸਿੰਘ ਅੱਲੋਵਾਲ। ਇਹਨਾਂ ਦਾ ਕਹਿਣਾ ਕਿ ਸੈਮੀਫਾਈਨਲ ਅਸੀਂ ਜਿੱਤ ਚੁੱਕੇ ਹਾਂ, ਜਿੱਥੇ ਜਿੱਥੇ ਵੀ ਡਿਊਟੀ ਸਾਡੀ ਲਾਈ ਸੀਗੀ ਅਸੀਂ ਉੱਥੇ ਚਿੱਪ ਕੱਢ ਕੇ ਰੱਖ ਦਿੱਤੇ ਆ, ਯਾਨੀ ਕਿ ਅਸੀਂ ਉੱਥੋਂ ਜਿੱਤੇ ਹਾਂ। ਔਰ ਰਹੀ ਗੱਲ ਇੱਥੇ ਦੀ, ਪਾਰਟੀ ਜੋ ਵੀ ਹੁਕਮ ਲਾਏਗੀ ਅਸੀਂ ਉਹਨਾਂ ਦੇ ਹੁਕਮਾਂ ਤੇ ਪਹਿਰਾ ਦਿੰਦੇ ਹੋਏ ਜੇਕਰ ਇਹਨਾਂ ਨੂੰ ਟਿਕਟ ਦਾ ਵੀ ਪਾਰਟੀ ਜ਼ਿੰਮੇਵਾਰੀ ਲਾ ਦੇਵੇ ਤੇ ਕਹਿੰਦੇ ਠੋਕ ਕੇ ਜਿੱਤਾਂਗੇ। ਤੇ ਪਰ ਉਹ ਤੋਂ ਇਲਾਵਾ ਹੋਰ ਵੀ ਕੋਈ ਜ਼ਿੰਮੇਵਾਰੀ ਲਾਉਂਦੇ ਨੇ, ਪਾਰਟੀ ਲਾ ਦਿੰਦੀ ਹੈ, ਤਾਂ ਉਸੇ ਤਰ੍ਹਾਂ ਉਹਨਾਂ ਦੇ ਹੁਕਮਾਂ ਦੇ ਅਨੁਸਾਰ ਹੀ ਇਹ ਪਾਰਟੀ 'ਚ ਕੰਮ ਕਰਨਗੇ। ਪਰ ਦੂਸਰੀ ਗੱਲ ਨਾਲ ਹੀ ਕਰ ਰਹੇ ਹਾਂ ਕਿ ਗੁਰਪ੍ਰਤਾਪ ਸਿੰਘ ਖੁਸ਼ਹਾਲਪੁਰ ਹੋਣੀ ਤੇ ਚਾਹੇ ਰਵੀਕਰਨ ਸਿੰਘ ਕਾਹਲੋਂ ਹੋਣੀ, ਸੋ ਉਹਨਾਂ ਦਾ ਆਪਣਾ ਸਿਆਸੀ ਤਜਰਬਾ ਹੈ, ਪਰ ਫਿਲਹਾਲ ਆਮ ਆਦਮੀ ਪਾਰਟੀ ਵਾਲੇ ਉਹਨਾਂ ਦੇ ਨਾਂ ਤੇ ਬਹੁਤੀ ਹਾਮੀ ਭਰਦੇ ਨਜ਼ਰ ਨਹੀਂ ਆ ਰਹੇ। ਬਾਕੀ ਹੁਣ ਸਮਾਂ ਦੱਸੇਗਾ ਔਰ ਅੱਜ ਸ਼ਾਮਾਂ ਨੂੰ ਕਲਾਨੌਰ ਦੇ ਵਿੱਚ ਕੋਈ ਧਮਾਕਾ ਵੀ ਹੋ ਸਕਦਾ, ਦੇਖਦੇ ਹਾਂ ਧਮਾਕਾ ਕੀ ਹੋਏਗਾ, ਉਹ ਵੀ ਦਰਸ਼ਕੋ ਤੁਹਾਡੇ ਤੱਕ ਲੈ ਕੇ ਆਵਾਂਗੇ। ਪਰ ਫਿਲਹਾਲ ਮੁਖਦੇਵ ਸਿੰਘ ਅੱਲੋਵਾਲ ਹੋਣਾ ਨੇ ਬੇਝਿਜਕ ਹੋ ਕੇ ਕਾਫੀ ਗੱਲਾਂ ਦੇ ਜਵਾਬ ਦੇ ਦਿੱਤੇ ਨੇ। ਬਾਕੀ ਇੱਕ ਵਾਰੀ ਹੁਣ ਸਾਡੇ ਵੱਲੋਂ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਦੇ ਸੁਪਰੀਮੋ ਨੂੰ ਔਰ ਤੁਹਾਨੂੰ ਅਰਵਿੰਦ ਕੇਜਰੀਵਾਲ ਦੇ ਜਨਮ ਦਿਨ ਦੀਆਂ N R I today ਦੀ ਸਮੁੱਚੀ ਟੀਮ ਵੱਲੋਂ ਲੱਖ ਲੱਖ ਵਧਾਈਆਂ ਹੋਣ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਸ਼ੁਕਰੀਆ ਜੀ। ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ N R I today.